ਉਹ ਸਾਨੂੰ ਕਹਿ ਰਹੇ ਆ ਕਿ ਤੁਸੀਂ ਇਹ ਆਪਣੇ ਦਿਲ 'ਚੋਂ ਭੁਲੇਖਾ ਕੱਢ ਦਿਓ ਕਿ ਤੁਹਾਨੂੰ ਡਿਊਟੀ ਦਿੱਤੀ ਜਾਏਗੀ ਜਾਂ ਕੋਈ ਨੌਕਰੀ 'ਚ ਪੱਕਾ ਕੀਤਾ ਜਾਏਗਾ। ਉਹ ਕਹਿੰਦੇ ਤੁਹਾਡੇ ਦਿਲ 'ਚ ਇਹ ਆਇਆ ਕਿ ਨਿਸ਼ਕਾਮ ਸੇਵਾ, ਜਿਹੜਾ ਵਲੰਟੀਅਰ ਹੁੰਦਾ ਉਹ ਹੁੰਦਾ ਨਿ- ਨਿਸ਼ਕਾਮ ਸੇਵਾ, ਤੁਹਾਡੇ ਮਨ 'ਚ ਕੋਈ ਲਾਲਚ ਆ, ਇਸ ਲਈ ਉਹ ਕਹਿੰਦੇ ਕਿ ਤੁਸੀਂ ਆਪਣੀਆਂ ਡਿਊਟੀਆਂ ਹੋਰ ਕੋਈ ਜੁਆਇਨ ਕਰੋ, ਆਪਣੀ ਟੀ-ਸ਼ਰਟਾਂ ਧੋ ਕੇ ਤੇ ਰੱਖ ਦਿਓ।
ਕੋਰੋਨਾ ਮਹਾਮਾਰੀ ਦੌਰਾਨ ਫਰੰਟ ਲਾਈਨ ਤੇ ਕੰਮ ਕਰ ਰਹੇ ਵਲੰਟੀਅਰਾਂ ਦਾ ਇੱਕ ਵਫਦ ਪੁਲਿਸ ਕਮਿਸ਼ਨਰ Amritsar ਨੂੰ ਮਿਲਿਆ। ਇਸ ਮੌਕੇ ਵਲੰਟੀਅਰਾਂ ਨੇ ਕਿਹਾ ਕਿ ਕੋਰੋਨਾ ਮਹਾਮਾਰੀ ਦੌਰਾਨ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਫਰੰਟ ਲਾਈਨ ਤੇ ਪੁਲਿਸ ਨਾਲ ਮਿਲ ਕੇ ਕੰਮ ਕੀਤਾ ਹੈ। ਬਿਨਾਂ ਪੈਸੇ ਅੱਠ ਮਹੀਨੇ ਕੰਮ ਕਰਨ ਦੇ ਬਾਵਜੂਦ ਉਹਨਾਂ ਨੂੰ ਹੁਣ ਕੰਮ ਤੋਂ ਮਨ੍ਹਾ ਕਰ ਦਿੱਤਾ ਗਿਆ ਹੈ, ਜਦਕਿ ਉਹਨਾਂ ਨੂੰ ਨੌਕਰੀ ਦੀ ਸਖਤ ਜ਼ਰੂਰਤ ਹੈ। ਇਸ ਸੰਬੰਧੀ ਉਹਨਾਂ ਇੱਕ ਮੰਗ ਪੱਤਰ ਪੁਲਿਸ ਕਮਿਸ਼ਨਰ ਨੂੰ ਦਿੰਦਿਆਂ ਉਹਨਾਂ ਨੂੰ ਘੱਟੋ-ਘੱਟ ਹੋਮਗਾਰਡ ਦੀ ਨੌਕਰੀ ਦੇਣ ਦੀ ਮੰਗ ਕੀਤੀ।
ਮੈਂ ਕਮਿਸ਼ਨਰ ਦਫ਼ਤਰ ਹੋ ਕੇ ਆਈ ਹਾਂ। ਮੈਂ ਸਾਡੀ ਮੰਗ ਇਹੀ ਹੈ ਕਿ ਸਾਨੂੰ ਸੱਤ ਸੱਤ ਮਹੀਨੇ ਹੋ ਗਏ ਡਿਊਟੀਆਂ ਕਰਦਿਆਂ ਨੂੰ, ਅਸੀਂ ਵੀ ਆਪਣਾ ਘਰ-ਬਾਰ ਛੱਡ ਕੇ ਆਏ ਹਾਂ। ਸਾਡੀ ਇਹੀ ਮੰਗ ਹੈ ਕਿ ਸਾਨੂੰ ਭਰਤੀ ਕੀਤਾ ਜਾਵੇ, ਪਰ ਅਸੀਂ ਜਿਸ ਤਰ੍ਹਾਂ ਉਹਨਾਂ ਨਾਲ ਗੱਲਬਾਤ ਕਰਕੇ ਆਏ ਹਾਂ, ਉਹ ਸਾਨੂੰ ਕਹਿ ਰਹੇ ਆ ਕਿ ਤੁਸੀਂ ਇਹ ਆਪਣੇ ਦਿਲ 'ਚੋਂ ਭੁਲੇਖਾ ਕੱਢ ਦਿਓ ਕਿ ਤੁਹਾਨੂੰ ਡਿਊਟੀ ਦਿੱਤੀ ਜਾਏਗੀ ਜਾਂ ਕੋਈ ਨੌਕਰੀ 'ਚ ਪੱਕਾ ਕੀਤਾ ਜਾਏਗਾ। ਉਹ ਕਹਿੰਦੇ ਤੁਹਾਡੇ ਦਿਲ 'ਚ ਇਹ ਆਇਆ ਕਿ ਨਿਸ਼ਕਾਮ ਸੇਵਾ, ਜਿਹੜਾ ਵਲੰਟੀਅਰ ਹੁੰਦਾ ਉਹ ਹੁੰਦਾ ਨਿ- ਨਿਸ਼ਕਾਮ ਸੇਵਾ, ਤੁਹਾਡੇ ਮਨ 'ਚ ਕੋਈ ਲਾਲਚ ਆ, ਇਸ ਲਈ ਉਹ ਕਹਿੰਦੇ ਕਿ ਤੁਸੀਂ ਆਪਣੀਆਂ ਡਿਊਟੀਆਂ ਹੋਰ ਕੋਈ ਜੁਆਇਨ ਕਰੋ, ਆਪਣੀ ਟੀ-ਸ਼ਰਟਾਂ ਧੋ ਕੇ ਤੇ ਰੱਖ ਦਿਓ।
ਅਹ ਜਦੋਂ ਭਰਤੀ ਕੀਤਾ ਗਿਆ ਸੀਗਾ ਕਿ ਜਦੋਂ ਭਰਤੀ ਕੀਤਾ ਗਿਆ, ਤੁਹਾਨੂੰ ਇਹ ਦੱਸਿਆ ਗਿਆ ਸੀਗਾ ਕਿ ਤੁਹਾਨੂੰ ਭਰਤੀ ਕੀਤਾ ਜਾਊਗਾ?
ਜਦੋਂ ਅਸੀਂ ਆਨਲਾਈਨ ਫਾਰਮ ਭਰੇ ਸੀਗੇ, ਉਦੋਂ ਸਾਨੂੰ ਸਿਰਫ ਇਹ ਦੱਸਿਆ ਗਿਆ ਸੀਗਾ ਕਿ ਤੁਹਾਨੂੰ ਇਹਦੇ ਵਿੱਚ ਕੋਈ ਅ, ਭੱਤਾ ਨਹੀਂ ਮਿਲੇਗਾ, ਕੋਈ ਸੈਲਰੀ ਵਗੈਰਾ ਨਹੀਂ ਮਿਲੇਗੀ। ਅਸੀਂ ਆਪਣੀ ਜੇਬ ਖਰਚੀ ਕਰਕੇ, ਆਪਣਾ ਪੈਟਰੋਲ ਖਰਚਾ ਕਰਕੇ, ਆਪਣੀ ਰੋਟੀ ਪਾਣੀ ਦਾ ਖਰਚਾ ਅਸੀਂ ਖੁਦ ਆਪਣੇ ਕੋਲੋਂ ਕਰਕੇ ਆ ਰਹੇ ਹਾਂ। ਇਸ ਲਈ ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਕੋਈ ਨਾ ਕੋਈ ਤਾਂ ਸਹੂਲਤ ਜ਼ਰੂਰ ਦਿੱਤੀ ਜਾਵੇ।
ਤੇ ਹੁਣ ਤੁਹਾਡਾ ਨੈਕਸਟ ਸਟੈਪ ਕੀ ਹੋਏਗਾ? ਥੱਲੇ ਕਰ ਮਾਈਕ।
ਨੈਕਸਟ ਸਟੈਪ, ਹੁਣ ਸਾਰੇ ਵਲੰਟੀਅਰਸ ਮੇਰੇ ਨਾਲ ਨੇ, ਹੁਣ ਇਹ ਜਿਸ ਤਰ੍ਹਾਂ ਇਹ ਕਹਿਣਗੇ ਅਸੀਂ ਉਸ ਤਰ੍ਹਾਂ ਇਹਨਾਂ ਦੇ ਨਾਲ ਲਾਵੇਂ ਅਸੀਂ ਧਰਨਾ ਲਾਵਾਂਗੇ, ਸੰਘਰਸ਼ ਕਰਾਂਗੇ ਅਸੀਂ ਵੀ।
ਸੰਘਰਸ਼ ਨੂੰ ਕਿੱਥੇ ਤੱਕ ਲੈ ਕੇ ਜਾਓਗੇ?
ਪ੍ਰੋਬਲਮ ਸਰ ਕੋਈ ਨਹੀਂ ਆ, ਅਸੀਂ ਇੱਥੇ ਕਮਿਸ਼ਨਰ ਸਾਹਿਬ ਜੀ ਕੋਲ ਆਏ ਆ ਆਪਣਾ ਮੰਗ ਪੱਤਰ ਲੈ ਕੇ ਤੇ ਅਸੀਂ ਰਿਕੁਐਸਟ ਹੀ ਕਰਨ ਆਏ ਆ ਸਰ ਨੂੰ ਵੀ ਸਾਡੀ ਜਿਹੜੀ ਮੰਗ ਆ ਉਹ ਸਾਡੀ ਉੱਪਰ ਤੱਕ ਪਹੁੰਚਾਈ ਜਾਵੇ।
ਕੀ ਮੰਗਾਂ ਸੀਗੀਆਂ ਤੁਹਾਡੀ ਕੀ?
ਮੰਗ ਸਰ ਇਹੋ ਹੀ ਆ ਵੀ ਸਾਡੀ ਵੀ ਸਾਨੂੰ ਕ- ਤਕਰੀਬਨ ਛੇ ਸੱਤ ਮਹੀਨੇ ਹੋ ਗਏ ਆ ਆਪਣਾ ਡਿਊਟੀ ਕਰਦਿਆਂ ਨੂੰ, ਵਲੰਟੀਅਰ ਜੌਬ, ਤੇ ਅਸੀਂ ਇਹੋ ਹੀ ਮੰਗ ਰੱਖਦੇ ਆ ਵੀ ਸਾਨੂੰ ਡਿਪਾਰਟਮੈਂਟ ਵਿੱਚ ਮਤਲਬ ਹੋਮਗਾਰਡ ਵਿੱਚ ਭਰਤੀ ਕੀਤਾ ਜਾਵੇ।
ਤੇ ਕਮਿਸ਼ਨਰ ਸਾਹਿਬ ਵੱਲੋਂ ਕੀ ਵਿਸ਼ਵਾਸ ਦਿਵਾਇਆ?
ਕਮਿਸ਼ਨਰ ਸਾਹਿਬ ਕਹਿੰਦੇ ਵੀ ਇਦਾਂ ਜੌਬ ਨਹੀਂ ਮਿਲਦੀ, ਠੀਕ ਹੈ, ਜੇ ਤੁਸੀਂ ਗਲਤ ਵਿਸ਼ਿਆਂ ਦੀ ਮੈਂ ਗੱਲ ਕੀਤੀ ਉਹਨਾਂ ਨੂੰ ਗਲਤ ਵਿਸ਼ੇ ਕਹਿੰਦੇ ਵੀ ਜੇ ਮੰਨ ਲਓ ਕਿਸੇ ਦੀ ਡੈਥ ਹੋ ਜਾਂਦੀ ਆ, ਜਿੱਦਾਂ ਵੀ ਲਾ ਲਓ ਭਾਵੇਂ ਸ਼ਰਾਬ ਪੀ ਕੇ ਹੋਈ ਆ ਜਾਂ ਕਿੱਦਾਂ ਵੀ ਆ, ਇੱਕ ਪੰਜਾਬ ਸਰਕਾਰ ਦੀ ਪਾਲਿਸੀ ਹੁੰਦੀ ਆ ਕਿ ਉਹਨਾਂ ਦੇ ਇੱਕ ਪਰਿਵਾਰਕ ਮੈਂਬਰ ਨੂੰ ਜੌਬ ਦੇਣੀ ਆ ਗੌਰਮੈਂਟ, ਠੀਕ ਆ। ਫਿਰ ਮੈਂ ਗੱਲ ਕੀਤੀ ਉਹਨਾਂ ਨੇ ਟਿਕਟੋਕ ਸਟਾਰ ਦੇ ਨੂਰ ਦੇ ਪਿਤਾ ਨੂੰ ਜਿਹੜਾ ਨੰਬਰ ਦਿੱਤਾ ਨਾ ਪੰਜਾਬ ਪੁਲਿਸ ਦਾ, ਤਾਂ ਮੈਂ ਸਰ ਉਹ ਫਿਰ ਕਿੱਦਾਂ ਮਤਲਬ ਕਹਿੰਦੇ ਵੀ ਉਹ ਇੱਕ ਸੋਸ਼ਲ ਮੀਡੀਆ ਰਾਹੀਂ ਵਾਇਰਲ ਹੁੰਦਾ ਵਾ ਤੇ ਤੁਸੀਂ ਵੀ ਆਪਣਾ ਸੋਸ਼ਲ ਮੀਡੀਆ ਦਾ ਰੌਲਾ ਪਾ ਲਓ, ਬਸ ਇੰਨੀ ਗੱਲ ਕੀਤੀ ਉਹਨਾਂ ਨੇ।
ਹੂੰ ਤੇ ਉਹ ਤੁਹਾਨੂੰ ਕੋਈ ਢੁਕਵਾਂ ਜਵਾਬ ਮਿਲੇ?
ਹਾਂਜੀ ਹਾਂਜੀ, ਬਾਕੀ ਕੋਈ ਗੱਲ ਨਹੀਂ, ਇੱਥੋਂ ਜਵਾਬ ਹੈ ਤੇ ਕੋਈ ਗੱਲ ਨਹੀਂ, ਸਾਡਾ ਸੰਘਰਸ਼ ਜਾਰੀ ਆ, ਜ਼ਿਆਦਾ ਨਹੀਂ ਤੇ ਹੁਣ ਅਸੀਂ ਸੀ ਐਮ ਸਾਹਿਬ ਕੋਲ ਪਹੁੰਚਾਂਗੇ।
ਤੁਹਾਡੀ ਸੇਵਾਵਾਂ ਚਾਲੂ ਰਹਿਣਗੀਆਂ ਜਾਂ ਇੱਥੇ ਬੰਦ?
ਹਾਂਜੀ ਹਾਂਜੀ, ਚੱਲਦੀਆਂ ਸੇਵਾਵਾਂ ਚੱਲਦੀਆਂ ਰਹੀਆਂ ਹਾਲੇ ਤੱਕ ਵੀ ਚੱਲਦੀਆਂ ਜੀ।
ਦੇਸ਼ ਦੁਨੀਆ ਤੇ ਕੋਰੋਨਾ ਮਹਾਮਾਰੀ ਦਾ ਅਸਰ।
ਇਹ ਜ਼ਰੂਰੀ ਹੈ ਕਿ ਤੁਹਾਨੂੰ ਮਿਲੇ ਸਹੀ ਜਾਣਕਾਰੀ ਅਤੇ ਪਤਾ ਹੋਵੇ ਸੱਚੀ ਖਬਰ। Ajit WebTV ਦੇ ਸੈਂਕੜੇ ਪੱਤਰਕਾਰਾਂ ਦੀ ਹੈ ਹਰ ਪਲ, ਹਰ ਜਗ੍ਹਾ ਤੇ ਹਰ ਸਥਿਤੀ ਤੇ ਪੈਣੀ ਨਜ਼ਰ। ਪਿੰਡ, ਕਸਬਾ, ਸ਼ਹਿਰ ਹੋਵੇ ਜਾਂ ਦੇਸ਼ ਵਿਦੇਸ਼, ਅਸੀਂ ਜੁੜੇ ਹਾਂ ਤੁਹਾਡੇ ਨਾਲ ਅਖਬਾਰਾਂ ਤੇ ਸੋਸ਼ਲ ਮੀਡੀਆ ਰਾਹੀਂ। ਕਲਮ ਦੀ ਤਾਕਤ ਤੇ ਵੈਬ ਟੀਵੀ ਦੇ ਮਾਧਿਅਮ ਦੇ ਨਾਲ ਹਰ ਜਨ ਤੱਕ ਪਹੁੰਚਾਵਾਂਗੇ ਹਰ ਮਨ ਦੀ ਆਵਾਜ਼। ਹਰ ਆਮੋ ਖਾਸ ਤੇ ਹਕੂਮਤ ਨੂੰ ਵੀ ਕਰਾਂਗੇ ਸਵਾਲ ਜਵਾਬ। ਆਪ ਨਹੀਂ ਤਾਂ ਪਹੁੰਚੇਗੀ ਸਾਡੀ ਵੀਡੀਓ ਕਾਲ। ਅਫਵਾਹਾਂ ਤੋਂ ਬਚੋ ਅਤੇ ਸੱਚੀਆਂ ਤੇ ਸਹੀ ਖਬਰਾਂ ਦੇ ਲਈ ਜੁੜੇ ਰਹੋ Ajit WebTV ਦੇ ਨਾਲ।